ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਝੋਨੇ ਦੀ ਪਨੀਰੀ ਬੀਜਣ ਦਾ ਸਮਾਂ ਜਿਹੜਾ ਬਿਲਕੁਲ ਚਲੀ ਜਾਂਦਾ ਹੈ, ਪਰ ਪਨੀਰੀ ਬੀਜਣ ਤੋਂ ਬਾਅਦ ਦੇ ਵਿੱਚ ਬੜੇ ਜ਼ਿਆਦਾ ਜ਼ਿਮੀਂਦਾਰਾਂ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਪਨੀਰੀ ਛੇਤੀ ਤਿਆਰ ਹੀ ਨਹੀਂ ਹੁੰਦੀ, ਜਾਂ ਅੜ ਜਾਂਦੀ ਹੈ ਪਨੀਰੀ, ਜਾਂ ਉੱਗਣ ਤੋਂ ਬਾਅਦ ਦੇ ਵਿੱਚ ਪੀਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਨੂੰ ਉਹਦੇ ਵਿੱਚ ਅਨੇਕਾਂ ਚੀਜ਼ਾਂ ਦੀ ਬਾਅਦ ਦੇ ਵਿੱਚੋਂ ਦੀ ਵਰਤੋਂ ਕਰਨੀ ਪੈਂਦੀ ਏ। ਪਨੀਰੀ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਝੋਨੇ ਦੀ ਨੀਂਹ ਹੁੰਦੀ ਏ। ਜੇਕਰ ਪਨੀਰੀ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਤਿਆਰ ਨਹੀਂ ਕਰਦੇ, ਪਨੀਰੀ ਦੇ ਵਿੱਚ ਕੋਈ ਕਮਜ਼ੋਰੀ ਰਹਿ ਜਾਂਦੀ ਏ, ਤਾਂ ਤੁਹਾਡੇ ਝੋਨੇ ਦਾ ਝਾੜ ਚੰਗਾ ਆਊਗਾ ਆਪਾਂ ਇਹ ਸੋਚ ਵੀ ਨਹੀਂ ਸਕਦੇ। ਜੇਕਰ ਪਨੀਰੀ ਚੰਗੀ ਹੋਵੇਗੀ ਤਾਂ ਤੁਹਾਡਾ ਝੋਨੇ ਦਾ ਜਿਹੜਾ ਫੁਟਾਰਾ ਵੀ ਵਧੀਆ ਹੋਵੇਗਾ ਤੇ ਉਹਦਾ ਝਾੜ ਵੀ ਆਪਾਂ ਨੂੰ ਐਂਡ ਤੇ ਜਾ ਕੇ ਸੋਹਣਾ ਵੇਖਣ ਨੂੰ ਮਿਲੇਗਾ। ਸੋ ਅੱਜ ਦੀ ਇਹ ਜਿਹੜੀ ਆਪਣੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਕਿ ਸਭ ਤੋਂ ਪਹਿਲੇ ਨੰਬਰ ਤੇ ਤੁਹਾਡੀ ਪਨੀਰੀ ਜਿਹੜੀ ਇਹ ਲਾਉਣ ਦੇ ਵਾਸਤੇ ਬੜੇ ਥੋੜੇ ਦਿਨਾਂ ਦੇ ਵਿੱਚ ਤਿਆਰ ਹੋ ਜਾਊਗੀ। ਦੂਸਰੇ ਨੰਬਰ ਤੇ ਪਨੀਰੀ ਦੇ ਵਿੱਚ ਪੀਲਾਪਣ ਨਹੀਂ ਆਊਗਾ, ਕਿਸੇ ਤੱਤ ਦੀ ਘਾਟ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗੀ। ਤੀਸਰੇ ਨੰਬਰ ਤੇ ਪਨੀਰੀ ਤੁਹਾਡੀ ਅੜੇਗੀ ਨਹੀਂ। ਚੌਥੇ ਨੰਬਰ ਤੇ ਪਨੀਰੀ ਗੰਢੇ ਨਹੀਂ ਚੜੇਗੀ ਤੇ ਪੰਜਵੇਂ ਨੰਬਰ ਤੇ ਪਨੀਰੀ ਜਿਹੜੀ ਹੈ ਤੁਹਾਡੀ ਮਜ਼ਦੂਰਾਂ ਦੀ ਪਸੰਦੀਦਾ ਵੀ ਰਹੇਗੀ, ਪੁੱਟਣ ਦੇ ਵਿੱਚ ਪੋਲੀ ਰਹੇਗੀ ਬਿਲਕੁਲ। ਸੋ ਬਿਲਕੁਲ ਧਿਆਨ ਦੇ ਨਾਲ ਇੱਕ ਇੱਕ ਪੁਆਇੰਟ ਜਿਹੜਾ ਜ਼ਰੂਰ ਨੋਟ ਕਰਿਓ ਜੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਦੇ ਉੱਤੇ ਨਵੇਂ ਆਏ ਹੋ ਜਾਂ ਫਿਰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਅੱਗੇ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ, ਟਾਈਮ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲੇ ਨੰਬਰ ਤੇ ਜਿਹੜੇ ਨਿੱਕੇ ਨਿੱਕੇ ਪੁਆਇੰਟ ਉਹ ਇਹ ਨੇ ਕਿ ਜ਼ਮੀਨ ਨੂੰ ਚੰਗੀ ਤਰ੍ਹਾਂ ਸੁਕਾ ਲਓ। ਜੇਕਰ ਤੁਸੀਂ ਜ਼ਮੀਨ ਨੂੰ ਭਰਿਆ ਹੈ ਤਾਂ ਵਾਹ ਕੇ ਚੰਗੀ ਰੀਝ ਦੇ ਨਾਲ ਸੁਕਾ ਲਓ। ਉਹਦੇ ਤੋਂ ਬਾਅਦ ਦੇ ਵਿੱਚ ਜੇਕਰ ਲੇਜ਼ਰ ਲੈਵਲ ਤੁਸੀਂ ਕਰਾਉਣੀ ਹੈ ਜ਼ਮੀਨ ਤਾਂ ਬੜੀ ਜ਼ਿਆਦਾ ਵਧੀਆ ਗੱਲ ਹੈ। ਜੇਕਰ ਨਹੀਂ ਕਰਾਉਣੀ ਤਾਂ ਫਿਰ ਸੁਹਾਗੇ ਮਾਰ ਮਾਰ ਕੇ ਉਹਨੂੰ ਘੱਟੋ ਘੱਟ ਛੇ ਤੋਂ ਸੱਤ ਸੁਹਾਗੇ ਮਾਰ ਕੇ ਇੰਨੀ ਕੁ ਜ਼ਿਆਦਾ ਸਖਤ ਕਰ ਦਿਓ, ਜਿਵੇਂ ਲੇਜ਼ਰ ਲੇਵਲ ਕਰਾਉਣ ਤੋਂ ਬਾਅਦ ਦੇ ਵਿੱਚ ਹੋ ਜਾਂਦੀ ਏ। ਜਿੰਨੀ ਜ਼ਿਆਦਾ ਜ਼ਮੀਨ ਨੂੰ ਤੁਸੀਂ ਸੁਹਾਗੇ ਮਾਰ ਕੇ ਸਖਤ ਕਰੋਗੇ, ਉਨੀ ਹੀ ਤੁਹਾਡੀ ਪਨੀਰੀ ਜਿਹੜੀ ਆ ਵਧੀਆ ਰਹੂਗੀ, ਲੋਹੇ ਦੀ ਘਾਟ ਉਹਦੇ ਵਿੱਚ ਵੇਖਣ ਨੂੰ ਆਪਾਂ ਨੂੰ ਨਹੀਂ ਮਿਲੇਗੀ ਤੇ ਨਾਲ ਦੀ ਨਾਲ ਪਨੀਰੀ ਜਿਹੜੀ ਏ ਪੁੱਟਣ ਦੇ ਵਿੱਚ ਵੀ ਪੋਲੀ ਰਹੂਗੀ। ਜੇਕਰ ਤੁਹਾਡੀ ਜ਼ਮੀਨ ਦੇ ਨਾਲ ਕੋਈ ਸੜਕ ਲੱਗਦੀ ਏ, ਕੋਈ ਖਾਲ ਲੱਗਦਾ ਏ ਸਰਕਾਰੀ, ਜਾਂ ਤੁਹਾਡੀ ਕੋਈ ਖਾਲੀ ਏ, ਆੜ ਹੈ ਕੋਈ, ਜਾਂ ਕੋਈ ਪਈ ਜਾਂਦੀ ਏ ਤੁਹਾਡੀ ਮੋਟਰ ਵੱਲ ਨੂੰ, ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਦਰਖਤ ਹੈ, ਤਾਂ ਇਹਨਾਂ ਚੀਜ਼ਾਂ ਤੋਂ ਤੁਹਾਡੀ ਝੋਨੇ ਦੀ ਪਨੀਰੀ ਜਿਹੜੀ ਏ ਹਮੇਸ਼ਾ ਦੂਰ ਬੀਜਣ ਦੀ ਆਪਾਂ ਕੋਸ਼ਿਸ਼ ਕਰਨੀ ਏ। ਜੇਕਰ ਇਹਨਾਂ ਦੇ ਨਾਲ ਬੀਜੋਗੇ ਤਾਂ ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਗਿਣਾਉਣ ਦੇ ਵਿੱਚ ਹੀ ਬੜੀਆਂ ਲੰਮੀਆਂ ਹੋ ਜਾਣਗੀਆਂ, ਓਨੀਆਂ ਦਿੱਕਤਾਂ ਤੁਹਾਨੂੰ ਚਿੰਬੜ ਸਕਦੀਆਂ ਨੇ। ਇਹਦੇ ਤੋਂ ਬਾਅਦ ਦੇ ਵਿੱਚ ਜਿਹੜੀ ਮੇਨ ਸਭ ਤੋਂ ਵੱਡੀ ਆਪਣੀ ਚੀਜ਼ ਹੈ ਕਿ ਜੇਕਰ ਤੁਸੀਂ ਇੱਕ ਕਨਾਲ ਪਨੀਰੀ ਬੀਜਣੀ ਹੈ, ਇੱਕ ਕਨਾਲ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਣ ਲੱਗਾ, ਜਿੰਨੀ ਵੀ ਤੁਸੀਂ ਪਨੀਰੀ ਬੀਜਣੀ ਹੈ ਉਹਦੇ ਹਿਸਾਬ ਦੇ ਨਾਲ ਤੁਸੀਂ ਘਟਾ ਜਾਂ ਵਧਾ ਲੈਣਾ ਇਹਨਾਂ ਨੂੰ। ਇੱਕ ਕਨਾਲ ਜਗ੍ਹਾ ਦੇ ਵਿੱਚ ਤੁਸੀਂ ਪੰਦਰਾਂ ਕਿਲੋ ਸਿੰਗਲ ਸੁਪਰ ਫਾਸਫੇਟ ਜਿਹੜੀ ਇਹ ਲੈਣੀ ਹੈ ਇੱਕ ਕਨਾਲ ਜਗ੍ਹਾ ਦੇ ਵਾਸਤੇ, ਪੰਦਰਾਂ ਕਿਲੋ ਜਿਪਸਮ ਲੈਣੀ ਹੈ। ਜਿਪਸਮ ਤੁਸੀਂ ਦਾਣੇਦਾਰ ਵੀ ਲੈ ਸਕਦੇ ਹੋ, ਜਿਪਸਮ ਜਿਹੜੀ ਬਰੀਕ ਆਉਂਦੀ ਏ ਉਹ ਵੀ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਤਿੰਨ ਕਿਲੋ ਯੂਰੀਆ ਲੈਣੀ ਏ, ਤਿੰਨ ਕਿਲੋ ਜ਼ਿੰਕ ਲੈਣੀ ਹੈ ਜੇਕਰ ਤੁਹਾਨੂੰ ਤੇਤੀ ਪਰਸੈਂਟ ਵਾਲੀ ਮਿਲਦੀ ਏ, ਜਾਂ ਫਿਰ ਚਾਰ ਸਾਢੇ ਚਾਰ ਕਿਲੋ ਤੁਸੀਂ ਇੱਕੀ ਪਰਸੈਂਟ ਵਾਲੀ ਜ਼ਿੰਕ ਲੈ ਸਕਦੇ ਹੋ।
ਦੋ ਕਿਲੋ ਮੈਗਨੀਸ਼ੀਅਮ ਸਲਫੇਟ ਲੈਣਾ ਇੱਕ ਕਨਾਲ ਦੇ ਹਿਸਾਬ ਦੇ ਨਾਲ ਆਪਾਂ, ਤੇ ਦਸ ਕਿਲੋ ਇਹਦੇ ਨਾਲ ਲੈਣੀ ਹੈ ਆਪਾਂ ਪੋਟਾਸ਼। ਪੋਟਾਸ਼ ਵੀ ਤੁਸੀਂ ਮਿਊਰੇਟ ਆਫ ਪੋਟਾਸ਼ ਲੈਣੀ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਤੁਹਾਨੂੰ ਘੱਟ ਪਰਸੈਂਟੇਜ ਵਾਲੀ ਮਿਲਦੀ ਹੈ ਤਾਂ ਫਿਰ ਉਨੀ ਜ਼ਿਆਦਾ ਤੁਹਾਨੂੰ ਪਾਉਣੀ ਪਊਗੀ, ਜੇਕਰ ਤੁਸੀਂ ਦਾਣੇਦਾਰ ਪੋਟਾਸ਼ ਜਿਹੜੀ ਆਮ ਅੱਜ ਕੱਲ੍ਹ ਦੁਕਾਨਾਂ ਦੇ ਉੱਤੇ ਮਿਲਦੀ ਹੈ। ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਖਾਦਾਂ ਨੇ, ਇਹਨਾਂ ਨੂੰ ਸੁਹਾਗਾ ਮਾਰ ਕੇ ਤੁਸੀਂ ਜ਼ਮੀਨ ਦੇ ਵਿੱਚ ਖਿਲਾਰ ਕੇ, ਬੀ ਉੱਤੇ ਨਾਲ ਹੀ ਖਿਲਾਰ ਕੇ, ਤਰੰਗਲੀ ਦੇ ਨਾਲ, ਤੰਗਲੀ ਦੇ ਨਾਲ ਤੁਸੀਂ ਬਿਲਕੁਲ ਇਹਨਾਂ ਚੀਜ਼ਾਂ ਨੂੰ ਜ਼ਮੀਨ ਦੇ ਵਿੱਚ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਉੱਤੇ ਜੇਕਰ ਤੁਹਾਡੇ ਕੋਲ ਸਵਾਹ ਹੈਗੀ ਏ, ਤੁਸੀਂ ਲਿਆਂਦੀ ਏ ਸ਼ੈਲਰ ਤੋਂ ਗੰਨੇ ਦੀ ਸਵਾਹ, ਤਾਂ ਉਹ ਜਿਹੜੀ ਤੁਸੀਂ ਆਪਾਂ ਪਤਲੀ ਪਤਲੀ ਉੱਤੇ ਖਿਲਾਰ ਦੇਣੀ ਹੈ। ਜੇਕਰ ਨਹੀਂ ਹੈਗੀ ਤਾਂ ਫਿਰ ਤੁਸੀਂ ਉਹਨੂੰ ਪਾਣੀ ਲਾ ਦੇਣਾ ਹੈ। ਰੂੜੀ ਬੜੇ ਜ਼ਿਆਦਾ ਜ਼ਿਮੀਂਦਾਰ ਰੂੜੀ ਦੀ ਮਿਲੀ ਬਣਾ ਕੇ ਪਾਉਂਦੇ ਨੇ। ਬਿਲਕੁਲ ਤੁਸੀਂ ਇਦਾਂ ਦਾ ਕੁਝ ਵੀ ਨਹੀਂ ਕਰਨਾ। ਜਿੰਨੀ ਜ਼ਿਆਦਾ ਮਿਲੀ ਪਾਓਗੇ ਉਨੀਆਂ ਜ਼ਿਆਦੀਆਂ ਤੁਹਾਡੀਆਂ ਦਿੱਕਤਾਂ ਵੱਧਦੀਆਂ ਜਾਣਗੀਆਂ, ਯੂਰੀਆ ਤੁਹਾਨੂੰ ਉਨੀ ਜ਼ਿਆਦਾ ਪਾਉਣੀ ਪਊਗੀ। ਤੇ ਜੇਕਰ ਕਿਤੇ ਮਿਲੀ ਤੁਸੀਂ ਬਹੁਤ ਜ਼ਿਆਦਾ ਪਾ ਦਿੰਦੇ ਜੇ ਤੇ ਉਹਦੇ ਨਾਲ ਪਨੀਰੀ ਸੜਦੀ ਵੀ ਜ਼ਿਆਦੀ ਏ, ਉਹਦੇ ਨਾਲ ਲੋਹੇ ਦੀ ਘਾਟ ਵੀ ਪਨੀਰੀ ਦੇ ਵਿੱਚ ਬੜੀ ਜ਼ਿਆਦਾ ਆਉਂਦੀ ਏ। ਪਨੀਰੀ ਬੀਜੀ ਗਈ, ਉੱਤੇ ਆਪਾਂ ਸਵਾਹ ਵੀ ਪਾ ਦਿੱਤੀ ਏ ਜੇਕਰ ਆਪਣੇ ਕੋਲ ਹੈਗੀ ਏ। ਇਹ ਖਾਦਾਂ ਪਾ ਕੇ ਆਪਾਂ ਬਿਜਾਈ ਕਰ ਦਿੱਤੀ ਏ। ਪਾਣੀ ਲਾ ਕੇ ਆਪਾਂ ਪਨੀਰੀ ਨੂੰ ਉੱਤੇ ਜਿਹੜੀ ਸਾਥੀ ਆਪਣਾ ਹਰਬੀਸਾਈਡ ਹੈ, ਰੇਤ ਦੇ ਵਿੱਚ ਮਿਲਾ ਕੇ ਤਿੰਨ ਚਾਰ ਕਿਲੋ ਰੇਤ ਇੱਕ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਜ਼ਮੀਨ ਦੇ ਵਿੱਚ ਜਿਹੜਾ ਛੱਟਾ ਕਰ ਦੇਣਾ ਹੈ। ਤੇ ਤੁਹਾਡੀ ਪਨੀਰੀ ਦੇ ਵਿੱਚ ਉੱਗਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਕੁਝ ਵੀ ਵਿੱਚ ਜਿਹੜਾ ਪਾਉਣ ਦੀ ਲੋੜ ਨਹੀਂ ਪਊਗੀ। ਪਨੀਰੀ ਬਹੁਤ ਜ਼ਿਆਦੀ ਪੋਲੀ ਵੀ ਹੋਵੇਗੀ ਤੇ ਬੜੇ ਥੋੜੇ ਦਿਨਾਂ ਦੇ ਵਿੱਚ ਤਿਆਰ ਵੀ ਹੋਵੇਗੀ। ਗੰਢੇ ਵੀ ਪਨੀਰੀ ਤੁਹਾਡੀ ਨਹੀਂ ਚੜੇਗੀ, ਛੇਤੀ ਪੱਕੇਗੀ ਵੀ ਨਹੀਂ। ਪਨੀਰੀ ਬੀਜਣ ਲੱਗਿਆਂ ਤੁਸੀਂ ਕਦੇ ਵੀ ਕਾਹਲ ਨਹੀਂ ਕਰਨੀ। ਜਿਹੜੀਆਂ ਜਿਹੜੀਆਂ ਜਿੰਨੀਆਂ ਵੀ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਸਾਰੀਆਂ ਦੇ ਉੱਤੇ ਤੁਸੀਂ ਧਿਆਨ ਦੇਣਾ ਹੈ, ਤਾਂ ਤੁਹਾਨੂੰ ਬਾਅਦ ਦੇ ਵਿੱਚ ਪਨੀਰੀ ਦੇ ਵੱਲ ਵੇਖਣ ਦੀ ਲੋੜ ਵੀ ਨਹੀਂ ਪਵੇਗੀ। ਇੰਨੀ ਜ਼ਿਆਦੀ ਵਧੀਆ ਤੁਹਾਡੀ ਪਨੀਰੀ ਜਿਹੜੀ ਤਿਆਰ ਹੋ ਜਾਊਗੀ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜ਼ਰੂਰ ਇਹਨਾਂ ਦੇ ਉੱਤੇ ਤੁਸੀਂ ਧਿਆਨ ਦੇਣਾ ਹੈ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਵੀ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੇ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।